ਹੈਲੋ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਅੱਜ ਆਪਾਂ ਗੱਲ ਕਰਦੇ ਆਪਣੀ 16-7 ਦੀ ਟਰਾਲੀ ਬਾਰੇ, ਕੀ ਕੁਛ ਇਹਦਾ ਰੇਟ ਆ, ਕੀ ਕੁਛ ਆਪਾਂ ਨੂੰ ਬਾਅਦ ਚ ਲਵਾਉਣਾ ਪਿਆ ਤੇ ਕਿੰਨੇ ਕੁਆਂਟਲ ਦੀ ਆ, ਕਿੰਨੇ ਚ ਪੈ ਗਈ ਆਪਾਂ ਨੂੰ, ਹਨਾ। ਆਪਣੇ ਹਿਸਾਬ ਨਾਲ ਆਪਣੀ ਟਰਾਲੀ ਬਹੁਤ ਸਸਤੀ ਬਣੀ ਆ ਤੇ ਆਪਾਂ ਲੋੜ ਮੁਤਾਬਕ ਇਹਦੇ ਵਿੱਚ ਲੋਹਾ ਲਵਾਇਆ ਹੈਗਾ। ਜਿੱਥੇ ਆਪਾਂ ਨੂੰ ਬਹੁਤ ਹੀ ਚੰਗੀ ਕੁਆਲਿਟੀ ਚਾਹੀਦੀ ਸੀ, ਆਪਾਂ ਉੱਥੇ ਬਹੁਤ ਹੀ ਚੰਗੀ ਲਵਾਈ ਆ। ਜਿੱਥੇ ਆਪਣਾ ਸਰਦਾ ਸੀ, ਆਪਾਂ ਉੱਥੇ ਸਾਰਿਆ ਵੀ। ਜਿਵੇਂ ਟਾਇਰਾਂ ਦੇ ਬਿਨਾਂ ਨਹੀਂ ਸਰਦਾ ਸੀ ਨਾ, ਲੋਡ ਦੇ ਹਿਸਾਬ ਨਾਲ, ਵਜਨ ਦੇ ਹਿਸਾਬ ਨਾਲ ਉੱਥੇ ਆਪਾਂ ਟਾਇਰਾਂ ਦਾ ਜਿਹੜਾ ਪੂਰਾ ਵਧੀਆ ਲਵਾਇਆ। ਪੇਂਟ ਆਪਦੀ ਮਰਜ਼ੀ ਦਾ ਕਰਾਇਆ ਆਪਾਂ। ਤੇ ਲੋਹਾ ਹੁਣ ਤੁਹਾਨੂੰ ਦੱਸਦੇ ਹਾਂ ਕਿਹੜਾ ਕਿੱਥੇ ਲੱਗਿਆ ਤੇ ਐਂਡ ਤੇ ਵੀ ਦੱਸਾਂਗੇ ਕਿੰਨੇ ਕੁਆਂਟਲ ਦੀ ਬਣੀ ਤੇ ਕਿੰਨੇ ਪੈਸਿਆਂ ਦੀ ਪੈ ਗਈ ਸੀ ਆਪਾਂ ਨੂੰ ਇਹ, ਠੀਕ ਆ। ਤੇ ਸਾਰਿਆਂ ਤੋਂ ਪਹਿਲਾਂ ਗੱਲ ਕਰਦੇ ਹਾਂ ਇਹਦੀ ਲੰਬਾਈ, ਚੌੜਾਈ, ਉਚਾਈ। ਇਹ ਹੈਗੀ ਆ 16 ਫੁੱਟ ਲੰਬਾਈ ਅੰਦਰੋਂ ਤਿਆਰ ਆ। ਜਿਹੜਾ ਇਹਦੀ ਬਾੜ ਹੈਗੀ, ਉਰੋਂ ਲੈ ਕੇ ਉਰੋਂ ਤੱਕ ਮੇਰੇ ਹਿਸਾਬ ਨਾਲ 2.25 ਆ, ਹਨਾ, ਆਪਾਂ 2.25 ਵੀ ਕਹਿ ਦਿੰਦੇ ਹੁੰਦੇ ਆ। ਤੇ ਜਿਹੜਾ ਬੈੱਡ ਆ, ਇਹਦਾ 3 ਫੁੱਟ ਬੈੱਡ ਹੈਗਾ, 3 ਫੁੱਟ ਤੇ 1-2 ਇੰਚ ਘੱਟ ਹੈਗਾ। ਸਾਰੀ ਇਹ 5 ਫੁੱਟ ਤੇ ਕੁਛ ਕੁ ਇੰਚ ਦੀ ਬਣੀ ਹੋਈ ਹੈਗੀ ਇਹ ਸਾਰੀ ਉਚਾਈ। ਤੇ ਜਿਹੜੀ ਲੰਬਾਈ ਆ, ਉਹ ਮੈਂ ਤੁਹਾਨੂੰ ਦੱਸਤੀ, 16 ਫੁੱਟ ਦੀ ਹੈ ਲੰਬਾਈ ਇਹਦੀ। ਅੰਦਰੋਂ ਜਿਹੜੀ ਇਹਦੀ ਚੌੜਾਈ ਆ ਗਈ, ਉਰੋਂ ਲੈ ਕੇ ਉਰੋਂ ਤੱਕ ਪੂਰੇ 7 ਫੁੱਟ ਦੀ ਚੌੜਾਈ ਆ। ਤੇ ਹੁਣ ਆਪਾਂ ਇਹਦੀ ਲੋਹੇ ਦੀ ਗੱਲ ਕਰਦੇ ਆਂ, ਕਿਹੜਾ ਲੋਹਾ ਲੱਗਿਆ, ਠੀਕ ਆ। ਇਹਦੇ ਵਿੱਚ ਜਿਹੜੀ ਅੰਦਰ ਚਾਦਰ ਆ ਗਈ ਇਹਦੀ, ਆਹ ਸਾਰੀ ਇਹ ਟਾਟਾ ਦੀ ਆ, ਟਾਟਾ ਦੀ ਓਰੀਜਨਲ ਆ। ਤੇ ਬਾਕੀ ਜਿਹੜਾ ਸਾਰੇ ਦਾ ਲੋਹਾ, ਉਹ ਲੋਹਾ MC ਦਾ ਲੱਗਿਆ ਹੋਇਆ। MC, ਤੁਸੀਂ MC 'ਚ ਸਭ ਕੁਛ ਹੀ ਆ ਜਾਂਦਾ ਹਨਾ। ਜਿਵੇਂ ਤੁਹਾਨੂੰ ਦਿਖਾ ਦਿੰਨਾ, ਕਿਤੇ ਲਿਖਿਆ ਹੋਊਗਾ ਨਾ ਕੋਈ ਨਾਂ ਕੰਪਨੀ ਦਾ। ਇੱਥੇ ਦੇਖੋ, ਆਹ ਕਵਚ ਇਹਦੀ ਆਹ ਜਿਵੇਂ ਇਹਦੀਆਂ ਨੇ ਪਾਈਪਾਂ ਨੇ ਜਿਹੜੀਆਂ, ਇਹ ਕੋਈ ਸੋਨਾ ਟਿਊਬਸ ਆ, ਠੀਕ ਆ, ਵਿੱਚ ਹੀ ਆਹ ਐਵਨ ਦੀ ਪਾਈਪ ਆ, ਮਿਕਸ ਜਿਹਾ ਲੱਗਿਆ ਹੋਇਆ। ਗਾਡਰ ਦੇਖ ਲਓ, 10 ਇੰਚੀ ਗਾਡਰ ਆ। ਤੇ ਅਗਲੀ ਜਿਹੜੀ ਹੁੱਕ ਆ, ਮੱਛੀ ਹੁੱਕ ਆ, ਤੇ ਮੱਛੀ ਗਾਟਾ ਵੀ ਕਹਿ ਦਿੰਦੇ ਜਿਹਨੂੰ ਆਪਾਂ, ਪਰ ਥੋੜ੍ਹੀ ਮੋਟਾਈ 'ਚ ਬਣੀ ਹੋਈ ਹੈਗੀ। ਤੁਸੀਂ ਐਂ ਲਾ ਲਓ, ਕਈਆਂ ਦੀ ਤਾਂ ਇਹ 6 ਇੰਚ ਦੀ ਹੁੰਦੀ ਆ, ਇਹ ਥੋੜ੍ਹੀ ਹੈਵੀ ਲੱਗੀ ਹੋਈ ਹੈਗੀ। ਤੇ ਆਪਣੀ 4 ਕੁ ਇੰਚੀ ਹੁੱਕ ਹੈਗੀ। ਉਸ ਤੋਂ ਬਾਅਦ ਡਬਲ ਪੰਪ ਲੱਗਿਆ ਹੋਇਆ, 15-15 ਟਨ ਦੇ ਦੋ ਪੰਪ ਲੱਗੇ ਹੋਏ ਨੇ। ਆਹ ਦੇਖੋ, 15-15 ਟਨ ਦੇ ਦੋ ਜੈਕ ਲੱਗੇ ਹੋਏ ਨੇ, ਪੰਪ ਕਹਿ ਦੋ ਤੁਸੀਂ। ਜਿਹੜੇ ਟਾਇਰ ਨੇ ਆਪਣੇ ਅਪੋਲੋ ਦੇ ਟਾਇਰ ਪਾਏ ਹੋਏ ਨੇ, ਚਾਰੇ ਟਾਇਰ ਬਿਲਕੁਲ ਨਵੇਂ ਆ, ਠੀਕ ਆ, ਦੇਖ ਸਕਦੇ ਹੋ ਅਪੋਲੋ। ਇਹ ਆਪਾਂ ਨੂੰ 70 ਤੋਂ 1000 2000 ਘੱਟ ਦੀ ਜੋੜੀ ਮਿਲ ਗਈ ਸੀ। ਤੇ ਜਿਹੜੀ ਆਹ ਡਿਜ਼ਾਈਨਿੰਗ ਹੈ, ਸਾਰੀ ਬਾਅਦ ਚ ਲੱਗੀ ਹੋਈ ਆ, ਇਹਦਾ ਵੀ ਤੁਹਾਨੂੰ ਰੇਟ ਦੱਸਾਂਗੇ। ਜਿਵੇਂ ਆਹ ਕੁਛ ਨਾ ਕੁਛ ਤਾਂ ਆਹ ਲਾ ਕੇ ਦਿੰਦੇ, ਜਿਵੇਂ ਆਹ ਚੀਜ਼, ਆਹ ਚੀਜ਼, ਠੀਕ ਆ।
ਉਸ ਤੋਂ ਬਾਅਦ ਜਿਹੜੇ ਦੋ ਪੱਤਰੇ ਜਿਹੇ ਅੱਗੇ ਲੱਗੇ ਹੋਏ ਨੇ ਤੇ ਆਹ ਆਪਾਂ ਆਪ ਲਵਾਈ ਆ। ਇਹ ਲਵਾਈ ਇੱਕੋ ਜਗ੍ਹਾ ਹੀ ਆ ਮੈਂ ਸਾਰੀ ਕੁਛ, ਬਸ ਇਹਦਾ ਰੇਟ ਦਾ ਫਰਕ ਪੈ ਜਾਂਦਾ। ਹੁਣ ਮੈਂ ਰੇਟ ਦਾ ਜਿਵੇਂ ਤੁਹਾਨੂੰ ਦੱਸਾਂ, ਜਿਹੜੀਆਂ ਬੱਲਬ ਬੱਤੀਆਂ ਜਿਹੀਆਂ, ਇਹ ਸਾਰਾ ਕੁਛ ਉਹਨਾਂ ਨੇ ਪਲੇਟਾਂ ਲਾ ਕੇ ਦਿੱਤੀਆਂ ਸੀ। ਆਹ ਪਿਛਲੀਆਂ ਲੋਹੇ ਵਾਲੀ, ਆਹ ਸਾਰਾ ਕੁਛ ਮੈਂ ਘਰੇ ਫਿਟਿੰਗ ਕੀਤੀ A to Z। ਆਪਾਂ ਨੂੰ 2000 ਚ ਪੈ ਗਈਆਂ ਸੀ। ਜਿਵੇਂ ਆਹ ਲਾਈਟਾਂ ਥੱਲੇ ਵੀ ਲਾਈਆਂ ਆਪਾਂ, ਸਾਈਡ ਤੇ ਵੀ ਲਾਈਆਂ, ਇਹਦੇ ਵਿੱਚ ਵੀ ਆਪਾਂ ਲਾਈਟਾਂ ਲੱਗੀਆਂ ਹੋਈਆਂ ਜਿਹੜੀਆਂ ਲਾਲ ਨੀਲੀ ਦੇ ਇੰਡੀਕੇਟਰ ਵਾਲੀ ਹੁੰਦੀ ਆ, ਨੀਲੀ ਕਹਤੀ ਹਾਂਜੀ। ਇੱਕ ਆਹ ਲਾਈਟਾਂ ਲੱਗੀਆਂ ਜਿਵੇਂ, ਇਹ ਸਾਰੀਆਂ ਆਪਾਂ ਆਪ ਲਾਈਆਂ ਤੇ ਆਹ ਵੀ ਆਪ ਲਵਾਈਆਂ ਆਪਾਂ। ਹੁਣ ਮੈਂ ਤੁਹਾਨੂੰ ਦੱਸਦਾ ਇਹਦਾ ਕਿਵੇਂ ਕੁਛ ਹੁੰਦਾ। ਜਿੰਨਾ ਵੀ ਸ਼ੋਅ ਵਰਕ ਦੇਖ ਰਹੇ ਹੋ ਤੁਸੀਂ, ਜਿਵੇਂ ਜੀਪ ਆ, ਕੜਛੇ ਕੜਾਹੀਆਂ ਜਿਹੀਆਂ ਤੇ ਆਹ ਪੰਜਾਬ ਦਾ ਨਕਸ਼ਾ ਵਿਚਾਲੇ ਹਨਾ, ਇਹ ਤੇ ਲਾਈਟਾਂ, ਇਹ ਮੇਰਾ ਆਪਦਾ ਸੀ। ਹੁਣ ਮੈਂ ਤੁਹਾਨੂੰ ਦੱਸਦਾ ਉਹਨਾਂ ਦਾ ਕੀ ਕੁਛ ਹੁੰਦਾ ਗਾ। ਮੈਂ ਬਣਵਾਈ ਸੀ ਇਹ ਉਹ ਟਾਈਮ ਤੇ 91.5 ਰੁਪਈਏ। ਅੰਦਰਲੀ ਜਿਹੜੀ ਚਾਦਰ ਉਹ ਟਾਟਾ ਦੀ, ਬਾਹਰ ਸਾਡਾ MC ਆ ਸਾਰਾ ਕੁਛ, ਤੇ ਡਾਲਾ ਵੀ ਸਭ ਕੁਛ ਵਿੱਚ ਹੀ ਹੁੰਦਾ ਗਾ। ਜਿਵੇਂ ਕਿੱਧਰ ਮਰਜ਼ੀ ਖੁਲਵਾਉਣਾ ਕਰ ਦਿਓ, ਠੀਕ ਆ। ਜਿਵੇਂ ਆਹ ਇਹਦਾ ਰੇਟ ਅੱਡ ਸੀ, ਓਕੇ, ਤੇ ਆਹ ਕੜਛੇ ਕੜਾਹੀਆਂ ਜਿਹੀਆਂ ਦਾ ਰੇਟ ਅੱਡ ਸੀ, ਤੇ ਪੰਜਾਬ ਦਾ ਨਕਸ਼ਾ ਅੱਡ ਲਵਾਇਆ ਮੈਂ। ਤੇ ਮੈਂ ਅੱਡ ਅੱਡ ਚੀਜ਼ਾਂ ਜਿਹੜੀਆਂ ਉਹ ਲਾਈਟਾਂ ਇਹ ਅੱਡ ਲਵਾਈਆਂ। ਆਹ ਚੀਜ਼ ਸੀ ਜਿਹੜੀ ਇਹ ਅੱਡ ਸੀਗੀ, ਇਹ ਤੋਂ ਬਾਕੀ ਸਭ ਕੁਛ ਵਿੱਚ ਹੀ ਸੀਗਾ 91.5 ਰੁਪਈਏ ਦੇ ਵਿੱਚ। ਤੇ ਇਹ ਹੁਣ ਸਾਨੂੰ ਕਿੰਨਾ ਕੁ ਮਹਿੰਗਾ ਪੈ ਗਿਆ ਜੇ ਆਪਾਂ ਗੱਲ ਕਰੀਏ, ਇਹ ਮੈਨੂੰ 2,92,000 ਦਾ ਪੈ ਗਿਆ, 31 ਕੁਆਂਟਲ ਤੇ 5 ਕਿੱਲੋ ਸੀਗਾ। ਤੁਸੀਂ ਅੰਦਾਜ਼ਾ ਲਾ ਲਿਓ ਕੀ ਰੇਟ ਪੈ ਗਿਆ ਹੈ ਨਾ ਤੁਹਾਨੂੰ ਉਹ ਤੋਂ ਬਾਅਦ, ਕਿਉਂਕਿ ਆਹ 2,92,000 ਦੇ ਵਿੱਚ ਆਹ ਵੀ ਲਾਈਟਾਂ ਲੂਟਾਂ ਸਭ ਕੁਛ ਵਿੱਚ ਸੀ। ਤੇ ਜਿਵੇਂ ਪਿੱਛੇ ਗੋਤ ਲਿਖਿਆ ਉਹ ਵੀ ਇਹਦੇ ਵਿੱਚ ਸੀ 2,92,000 ਦੇ ਵਿੱਚ। ਉਹ ਤੋਂ ਬਾਅਦ ਵੀਰੇ ਆਪਣੇ ਇਕੱਲੇ ਟਾਇਰ ਸੀ ਜਿਹੜੇ ਅਲੱਗ ਸੀ, ਉਹ ਤੁਹਾਨੂੰ ਦੱਸਿਆ ਮੈਂ, ਥੋੜ੍ਹੇ ਉੱਤੇ ਪਏ ਆਪਾਂ ਨੂੰ 68 ਪਤਾ ਨਹੀਂ 69,000 ਦੇ ਆਪਾਂ ਨੂੰ ਟਾਇਰ ਪਏ ਸੀ, ਠੀਕ ਆ। ਇਹ ਤੋਂ ਬਿਨਾਂ ਆਪਾਂ 1 ਰੁਪਈਆ ਵੀ ਵੱਧ ਨਹੀਂ ਦਿੱਤਾ। ਤੁਸੀਂ ਐਂ ਲਾ ਲਓ ਮੇਰੇ ਘਰੇ ਪਹੁੰਚ ਹੋ ਗਈ ਸੀ 4 3 380 ਦੇ ਵਿੱਚ, 380 85 ਦੇ ਵਿੱਚ ਮੇਰੇ ਘਰੇ ਪਹੁੰਚ ਹੋ ਗਈ ਸੀ 16-7 ਦੇ ਟਰਾਲੇ ਦੀ। ਕੁਆਲਿਟੀ ਵਾਈਜ਼ ਆਪਾਂ ਨੂੰ ਬਹੁਤ ਵਧੀਆ ਲੱਗਾ ਸਟਿੱਕਰ ਸਟੁੱਕਰ ਹਨਾ, ਕਿਉਂਕਿ ਜਿੰਨਾ ਗੁੜ ਪਾਵਾਂਗੇ ਓਨੀ ਮਿੱਠਾ ਹੋਊ। ਜੇ ਵਜਨ ਹੈਵੀ ਬਣਵਾਉਣਾ ਸੀ ਤਾਂ ਹੈਵੀ ਵੀ ਬਣਵਾ ਲੈਂਦੇ, ਉਹ ਆਪਦੀ ਚੋਇਸ ਹੁੰਦੀ ਹੈ ਨਾ, ਆਪਦੀ ਜੇਬ ਦੱਸਦੀ ਆ ਕਿ ਹੈਵੀ ਝੱਲਦੇ ਆ ਕਿ ਨਹੀਂ ਆਪਾਂ, ਠੀਕ ਆ। ਹਜੇ ਤੱਕ ਆਪਾਂ ਨੂੰ ਕੋਈ ਟਰਾਲੇ 'ਚ ਬਾਹਲੀ ਮੇਜਰ ਦਿੱਕਤ ਨਹੀਂ ਆਈ, ਥੋੜ੍ਹੀਆਂ ਬਹੁਤਾਂ ਆਈਆਂ ਸੀ, ਉਹ ਆਪਾਂ ਹੱਲ ਕਰ ਲਈਆਂ ਹਨਾ। ਤੇ ਇੱਧਰ ਜਿਵੇਂ ਸਟਿੱਕਰ ਸਟੁੱਕਰ ਲੱਗੇ, ਸਾਰੇ ਕੁਛ ਵਿੱਚ ਸੀਗਾ ਤੇ ਆਪਾਂ ਨੂੰ ਸਹੀ ਲੱਗਿਆ ਟਰਾਲਾ, ਹਜੇ ਤੱਕ ਕੋਈ ਐਡੀ ਦਿੱਕਤ ਨਹੀਂ ਆਈ, ਬਣਾਵਟ ਸਹੀ ਆ, ਕੋਈ ਇਹ ਚੱਕਰ ਨਹੀਂ ਪਿਆ ਹਜੇ ਤੱਕ ਨਾ ਕਿ ਯਾਰ ਖੋਬਦਾ ਵਾਲਾ ਹੋਵੇ, ਜ਼ੋਰ ਵਾਲਾ ਲਵਾਉਂਦਾ ਹੋਵੇ, ਆਮ ਟਰਾਲਿਆਂ ਵਾਂਗੂ ਹੀ ਆ। ਸਗੋਂ ਇਹ ਇੱਕ ਵਾਰੀ ਖੋਭਿਆ ਜਦੋਂ ਸਾਨੂੰ ਖਾਲੀ ਕਰਨਾ ਪਿਆ ਸੀ, ਉਹ ਵੀ ਸਾਨੂੰ ਅੱਗੇ ਜਗ੍ਹਾ ਨਹੀਂ ਸੀਗੀ, ਸਾਈਡ ਤੇ ਵੱਟ ਸੀ, ਵੱਟ ਦੇ ਨਾਲ ਖੁੱਭ ਗਿਆ ਸੀ। ਨਿਕਲ ਜਾਂਦਾ ਕਿਰਪਾਨ ਨਾਲ, ਪਰ ਅਸੀਂ ਧੱਕਾ ਨਹੀਂ ਕੀਤਾ ਜ਼ਿਆਦਾ ਟਰੈਕਟਰ ਟਰਾਲੀ ਨਾਲ, ਫਿਰ ਅਸੀਂ ਕੱਢ ਕੇ ਦੂਜੇ 'ਚ ਪਾਇਆ। ਨਹੀਂ, ਉਸ ਤੋਂ ਇਲਾਵਾ ਇੱਕ ਵਾਰੀ ਵੀ ਨਹੀਂ ਇਹ ਇੱਦਾਂ ਹੋਇਆ ਕਿ ਖੁੱਭਿਆ ਹੋਵੇ। ਤੇ ਝੋਨਾ ਵੀ ਪਾ ਲਿਆ ਇਹ 'ਚ, ਕਣਕ ਵੀ ਪਾ ਲਈ ਤੇ ਹੁਣ ਮੂੰਗੀ ਵੀ ਪਾ ਲਈ, ਲਗਭਗ ਸਾਰੀ ਸੀਜ਼ਨ ਆਪਾਂ ਇਹਦੇ ਵਿੱਚ ਹੰਢਾ ਲਏ ਤੇ ਐਡੀ ਕੋਈ ਦਿੱਕਤ ਨਹੀਂ ਆਈ ਆਪਾਂ ਨੂੰ।
ਬਾਕੀ ਰੰਗ ਰੁੰਗ ਮੇਰੀ ਆਪਦੀ ਚੋਇਸ ਸੀਗੀ। ਪੋਪੋ ਗੋਲਡ, ਭਵਾਨੀਗੜ੍ਹ ਦੇ ਲਾਗੇ ਇੱਕ ਪਿੰਡ ਹੈ ਜੋਲੀਆਂ, ਉੱਥੋਂ ਬਣਿਆ ਹੋਇਆ ਇਹ। ਵੀਰ ਨਾਲ ਵਧੀਆ ਲਿਹਾਜ਼ ਪੈ ਗਈ ਸੀ ਆਪਣੇ ਮਿੱਤਰ ਦੀ। ਆਹ ਨੰਬਰ ਆ 78148 ਤੇ ਬਾਕੀ 30,000। ਤੇ ਜੇ ਤੁਸੀਂ ਵੀ ਬਣਵਾਉਣਾ ਹੈ, ਜਰੂਰ ਸੰਪਰਕ ਕਰਿਓ। ਨਹੀਂ ਆਪਾਂ ਨੂੰ ਕਮੈਂਟਾਂ ਦੇ ਵਿੱਚ ਵੀ ਜਰੂਰ ਦੱਸਿਓ ਨਾ ਕਿਵੇਂ ਲੱਗਿਆ, ਕਿਉਂਕਿ ਫਾਲਤੂ ਲੋਹਾ ਆਪਾਂ ਬਾਹਲਾ ਲਵਾਇਆ ਨਹੀਂ। ਹਾਂ, ਜੇ ਗੰਨੇ ਗੁੰਨੇ ਵਾਸਤੇ ਬਣਾਉਣਾ ਤਾਂ ਇਹ ਟਰਾਲਾ ਨਹੀਂ ਬਣਿਆ ਉਹਦੇ ਵਾਸਤੇ, ਕਿਉਂਕਿ ਇੰਨਾ ਵਜ਼ਨ ਨਹੀਂ ਝੱਲਣਾ ਇਹਨੇ, ਕਿਉਂਕਿ ਬੈੱਡ ਬੁੱਡ ਹਨਾ ਉਸ ਹਿਸਾਬ ਨਾਲ ਹੀ ਬਣਿਆ ਹੁੰਦਾ। ਗੰਨੇ ਤੇ ਤਾਂ ਬਹੁਤ ਜ਼ਿਆਦਾ ਲੋਡ ਹੁੰਦਾ ਹੈਗਾ, ਤੇ ਮੈਨੂੰ ਲੱਗਦਾ ਗੰਨੇ ਤੇ ਤਾਂ ਲਾਉਂਦੇ ਵੀ ਨਹੀਂ ਹੁੰਦੇ ਬੈੱਡ ਹਨਾ। ਬਾਕੀ ਆਪਾਂ ਨੂੰ ਕਣਕ ਝੋਨੇ ਦੇ ਵਿੱਚ ਕਦੇ ਵੀ ਦਿੱਕਤ ਨਹੀਂ ਦਿੱਤੀ ਇਹਨੇ ਹਨਾ, ਜ਼ਿਆਦਾ ਕੋਈ ਦਿੱਕਤ ਆਈ ਹੋਵੇ ਨਾ, ਇਹੋ ਜਿਹੀ ਕੋਈ ਦਿੱਕਤ ਨਹੀਂ ਆਈ। ਤੇ ਟਰਾਲਾ ਆਪਣੇ ਬੰਨੀਓਂ ਪੂਰਾ ਪਰਫੈਕਟ ਆ। ਤੇ ਦੱਸਿਓ ਫਿਰ ਕਿਸਾਨ ਵੀਰੋ ਤੁਹਾਨੂੰ ਕਿਵੇਂ। ਹੋਰ ਇੱਕ ਗੱਲ ਹੋਰ ਦੱਸਾਂ ਮੈਂ, ਜੇ ਤੁਸੀਂ ਅਲੱਗ-ਅਲੱਗ ਚੀਜ਼ਾਂ ਕਰਵਾਉਣੇ ਹੋ ਨਾ, ਜਿਵੇਂ ਉਹਨਾਂ ਨੇ ਮੈਨੂੰ ਆਖਿਆ ਸੀ ਇਹ ਤੋਂ ਘੱਟ ਨਹੀਂ ਕਰ ਸਕਦੇ ਸੀ, ਜਿਵੇਂ ਵਜਨ, ਜਿਵੇਂ ਇਹਨਾਂ ਨੇ ਆਹ ਫਿਕਸ ਹੁੰਦੀ ਆ, ਇਹ ਤੋਂ ਘਟਾਉਂਦੇ ਨਹੀਂ। ਉਰੇ ਚੈਨਲ ਲੱਗਿਆ, ਇੱਕ ਉਰੇ ਲਾਤਾ, ਇੱਕ ਉਰੇ ਲਾ, ਕਿੱਧਰ ਗਿਆ? ਆਹ ਸੀ, ਆਹ ਸੀ, ਤੇ ਇੱਕ ਉਰੇ ਲਾਤਾ, ਇੱਕ ਉਰੇ ਲਾਤਾ। ਹੁਣ ਇੱਥੇ ਵੀ ਇਹ ਚੌਰਸ ਪਾਈਪ ਲਾ ਸਕਦੇ ਸੀਗੇ, ਪਰ ਇਹ ਅਸੀਂ ਵਜਨ ਥੋੜ੍ਹਾ ਜਿਹਾ ਘਟਵਾਉਣ ਨੂੰ ਆਖੇ, ਥੋੜ੍ਹੀ ਜਿਹੀ ਗਲਤੀ ਹੋਈ ਹੈ, ਵਜਨ ਜ਼ਿਆਦਾ ਘਟਵਾ ਲਿਆ ਸੀ। ਕਿਤੇ ਇਹ 33-34 ਕੁਇੰਟਲ ਦਾ ਹੁੰਦਾ ਤਾਂ ਸਵਾਦ ਅੱਡ ਹੁੰਦਾ ਇਹਦਾ। ਤੇ ਜਿਵੇਂ ਆਹ ਪਾਈਪ ਕਹਿ ਰਹੇ ਸੀ ਐਵਨ ਦੀ ਆ, ਆਹ ਦੇਖੋ ਐਵਨ ਦੀ, ਐਡਾ ਵੀ ਉਹ ਗੱਲ ਨਹੀਂ ਹੈਗੀ, ਜਿੱਥੇ ਕੁਆਲਿਟੀ ਨਾਲ ਕੰਪਰੋਮਾਈਜ਼ ਹੁੰਦਾ ਸੀ ਉੱਥੇ ਹੀ ਕੀਤਾ, ਹਰ ਜਗ੍ਹਾ ਨਹੀਂ ਕੀਤਾ ਗਿਆ ਕਿ ਇੱਥੇ ਵੀ ਕਰ ਦਈਏ, ਉੱਥੇ ਵੀ ਕਰ ਦਈਏ, ਇੱਥੋਂ ਵੀ ਪੈਸਾ ਬਚਾ ਲਈਏ, ਉੱਥੋਂ ਵੀ ਬਚਾ ਲਈਏ। ਹਾਲਾਂਕਿ ਆਪਾਂ ਨੂੰ ਇਹ ਕੋਈ ਦਿੱਕਤ ਨਹੀਂ ਹੈ ਨਾ ਕਿ ਬਣਾਵਟ, ਜਿਵੇਂ ਮਿਸਤਰੀਆਂ ਦੇ ਵਿੱਚ ਬਹੁਤ ਇੱਕ ਮੇਜਰ ਗੱਲ ਹੁੰਦੀ ਆ ਟਾਇਰਾਂ ਦੀ ਪੋਜੀਸ਼ਨ। ਟਾਇਰਾਂ ਦੀ ਪੋਜੀਸ਼ਨ ਹੋਣੀ ਬਾਹਲੀ ਲਾਜ਼ਮੀ ਚੀਜ਼ ਹੁੰਦੀ ਹੈ ਕਿ ਇੱਕ ਆਪਾਂ ਨੂੰ ਜ਼ਰੂਰ ਦਿੱਕਤ ਆਈ ਆ ਆਹ ਮੈਟ ਪੇਂਟ ਦੀ। ਜਿਹੜਾ ਮੈਟ ਪੇਂਟ ਉਹਨਾਂ ਨੇ ਕਰਕੇ ਦਿੱਤਾ ਬਹੁਤ ਜਲਦੀ ਲਹਿ ਰਿਹਾ ਹਨਾ, ਪਤਾ ਨਹੀਂ ਕੀ ਚੱਕਰ ਆ, ਇਹ ਕਿਉਂ ਇੰਨਾ ਹਨਾ ਖਰਾਬ ਹੋ ਰਿਹਾ ਛੇਤੀ। ਇਹ ਆਪਾਂ ਕਰਾਂਗੇ, ਹਾਂ, ਐਤਕੀ ਤਾਂ ਨਹੀਂ ਕਰਦੇ, ਕਣਕਾਂ ਝੋਨਾ ਝੂਨਾ ਲਾਹ ਕੇ ਕਰਾਂਗੇ ਜਦੋਂ ਵਿਹਲਾ ਹੋਇਆ। ਹੁਣ ਮੀਂਹਾਂ ਦੀ ਰੁੱਤ, ਇਹਨੇ ਸੁੱਕਣਾ ਨਹੀਂ, ਬਾਹਰ ਸੁਕਾਵਾਂਗੇ ਪੂਰੀ ਚੰਗੀ ਤਰ੍ਹਾਂ ਬੈੱਡ ਬੁੱਡ ਖੋਲ੍ਹ ਕੇ ਵਿਹਲੇ ਸਮੇਂ ਦੇ ਵਿੱਚ। ਤੇ ਦੱਸਿਓ ਫਿਰ ਕਿਸਾਨ ਵੀਰੋ ਤੁਹਾਨੂੰ ਵੀਡੀਓ ਕਿਵੇਂ ਲੱਗੀ ਤੇ ਟਰਾਲਾ ਕਿਵੇਂ ਲੱਗਿਆ, ਤੇ ਕਮੀਆਂ ਜ਼ਰੂਰ ਦੱਸਿਓ। ਕਈ ਵਾਰ ਕਮੀ ਹੁੰਦੀ ਆਪਾਂ ਉਹ ਕੱਢ ਲਾਂਗੇ ਨਾ, ਕਿਉਂਕਿ ਹਰੇਕ ਨੂੰ ਜ਼ਿਆਦਾ ਪਰਖ ਹੁੰਦੀ ਚੀਜ਼ ਦੀ। ਧੰਨਵਾਦ ਸਾਰਿਆਂ ਦਾ।